ਗੁਰਦਾਸਪੁਰ ਦੇ ਪਿੰਡ ਨੱਥੂ ਸਿੰਘ ਦਾ ਰਹਿਣ ਵਾਲਾ ਨੌਜਵਾਨ ਪ੍ਰੇਮਪਾਲ 2013 ਵਿੱਚ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਸਾਊਦੀ ਅਰਬ ਗਿਆ ਸੀ ਅਤੇ ਇੱਕ ਕੰਪਨੀ ਵਿੱਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਸੀ। ਇੱਕ ਦਿਨ ਪੰਜਾਬ ਦੇ ਕੁਝ ਲੜਕਿਆਂ ਨੇ ਉਸ ਦੇ ਟਰੱਕ ਵਿੱਚੋਂ ਸਮਾਨ ਚੋਰੀ ਕਰ ਲਿਆ, ਪਰ ਕੰਪਨੀ ਨੇ ਉਸ 'ਤੇ ਹੀ ਚੋਰੀ ਦਾ ਇਲਜ਼ਾਮ ਲਗਾਉਂਦੇ ਹੋਏ ਉਸ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ। ਹੁਣ 5 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਵੀ ਉਸ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਸਾਊਦੀ ਅਰਬ ਦੀ ਸਰਕਾਰ ਵੱਲੋਂ 2,30,000 ਰਿਆਲ, ਭਾਰਤੀ ਕਰੰਸੀ ਵਿੱਚ ਲਗਭਗ 45 ਲੱਖ ਰੁਪਏ, ਰਿਹਾ ਕਰਨ ਦੇ ਇਵਜ਼ ਵਿੱਚ ਮੰਗੇ ਜਾ ਰਹੇ ਹਨ। ਪ੍ਰੇਮ ਲਾਲ 11 ਸਾਲ ਤੋਂ ਵਿਦੇਸ਼ ਵਿੱਚ ਫਸਿਆ ਹੋਇਆ ਹੈ ਅਤੇ ਉਸ ਦਾ ਪਰਿਵਾਰ ਇੱਧਰ ਭਾਰਤ ਵਿੱਚ ਉਸ ਨੂੰ ਵਾਪਸ ਲਿਆਉਣ ਲਈ ਲੀਡਰਾਂ ਦੇ ਤਰਲੋ ਮੱਛੀ ਹੋ ਰਿਹਾ ਹੈ, ਪਰ ਹੁਣ ਤੱਕ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਪਰਿਵਾਰ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਨਵਾਂ ਨਵ ਨਿਯੁਕਤ ਐਮਪੀ ਨੂੰ ਮਦਦ ਦੀ ਗੁਹਾਰ ਲਗਾਈ ਗਈ ਹੈ।
ਕੁਲਦੀਪ ਸਿੰਘ। ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ। ਉਹ ਅੱਜ ਤੋਂ 2 ਸਾਲ, 11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ। ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਭਾਈ, ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੇ ਨਵੇਂ ਬਣੇ ਐਮਪੀ ਆ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਕਦੋਂ ਫੜੇ ਗਏ ਤੇ ਕਾਹ 'ਚ ਫੜੇ ਗਏ ਇਹ?
ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ।
ਕੀ ਚੋਰੀ ਕੀਤਾ ਸੀ?
ਚੋਰੀ, ਟਰੱਕ 'ਚ ਮਾਲ ਸੀ ਕੋਈ, ਉਹ ਚੋਰੀ ਕੀਤਾ ਗਿਆ। ਹਾਂਜੀ।
ਚੋਰੀ ਕਿਹਨੇ ਕੀਤਾ ਸੀ?
ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ।
ਹੁਣ ਕੰਪਨੀ ਕੀ ਕਹਿੰਦੀ ਹੈ?
ਕੰਪਨੀ ਕਹਿੰਦੀ ਵੀ 45 ਲੱਖ ਭਰੋ, ਭਰੋ ਤੇ ਉਹਦੇ ਬਾਅਦ ਛੱਡਾਂਗੇ।
ਤੁਹਾਡੇ ਨੂੰ ਬੱਚਿਆਂ ਨਾਲ ਗੱਲਬਾਤ ਹੋਈ, ਮੁੰਡੇ ਨਾਲ ਗੱਲਬਾਤ, ਕਿੱਥੇ ਕਿੱਥੇ ਨਹੀਂ ਇਸ ਵਕਤ?
ਇਹ ਜੱਦਾ ਜਾਂ ਸਾਊਦੀ ਜੱਦਾ ਸ਼ਹਿਰ।
ਜੇ ਉੱਥੇ ਜੇਲ੍ਹ 'ਚ ਬੰਦ ਆ?
ਹਾਂਜੀ, ਉਹ ਜੇਲ੍ਹ 'ਚ ਬੰਦ ਆ। ਅਲ ਬਾਦਲ ਕੰਪਨੀ ਜਿਹਨੇ ਉਹਨਾਂ 'ਤੇ ਕੇਸ ਕੀਤਾ ਵਾ।
ਮੇਰਾ ਨਾਂ ਰਣਜੀਤ ਕੌਰ ਆ ਤੇ ਇਹਨਾਂ ਦਾ ਨਾਂ ਪ੍ਰੇਮਪਾਲ ਆ ਤੇ ਮੇਰੇ ਦੋ ਬੱਚੇ ਆ। ਇਹ ਦੋ ਮਤਲਬ ਕਿ ਆਪਾਂ ਕਿਲ੍ਹੇ ਵਿੱਚ ਰਹਿਣ ਵਾਲੇ ਆ, ਨੱਥੂ ਸਿੰਘ ਕਿਲ੍ਹਾ। ਤੇ ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਇਹ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ ਤੇ ਇਹ ਫਸਿਆ ਗਿਆ ਏ।
ਤੇ ਇਹ ਫਸਿਆ ਗਿਆ ਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ।
ਕਾਹਦਾ ਕੰਮ ਕਰਦਾ ਉੱਥੇ?
ਉੱਥੇ ਡਰਾਈਵਰੀ ਕਰਦੇ ਸੀਗੇ। 2 ਕੁ ਮਹੀਨੇ ਕੀਤੀ ਆ ਤੇ ਫਿਰ ਫਸਿਆ ਗਿਆ ਆ। ਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਾਈ ਨਹੀਂ ਕੀਤੀ ਹੈਗੀ। ਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ? ਹਾਂ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, 9 11 ਸਾਲ ਹੋ ਗਏ ਆ ਫਸੇ ਨੂੰ। ਤੇ ਅਸੀਂ ਹਾਂਜੀ, ਸਜ਼ਾ ਹੋ ਗਈ ਹੈ ਪੂਰੀ ਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 50 ਲੱਖ, 45 ਲੱਖ ਰੁਪਈਆ।
ਸਜ਼ਾ ਪੂਰੀ ਹੋ ਗਈ ਹੁਣ?
ਤੇ ਅਸੀਂ ਹੁਣ ਕਿੱਥੋਂ ਦੇਣਾ ਆ? ਗਰੀਬੀ ਵਿੱਚ ਤੇ ਆਪਾਂ ਮਤਲਬ ਕਿ ਰਹਿਣ ਡਏ ਆ ਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ?
ਸਜ਼ਾ ਪੂਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਸਜ਼ਾ ਪੂਰੀ ਹੋਏ ਨੂੰ ਸਾਲ ਕੁ ਹੋ ਹੀ ਗਿਆ ਆ ਹੁਣ, 10 ਸਾਲ ਹੋ ਗਏ ਸਜ਼ਾ ਨੂੰ ਤੇ ਸਾਲ ਹੋ ਗਿਆ ਉੱਦਾਂ ਵੀ ਹੁਣ। ਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਆ, ਕੱਲ੍ਹ ਹੀ ਭੇਜ ਦਿੰਦੇ ਆ। ਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ? ਮਿਹਨਤ ਕਰ ਕਰਕੇ ਤੇ ਨਿਆਣੇ ਪਾਲੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਸਾਡਾ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ। ਹਾਂਜੀ।
ਕਿੱਥੇ ਫੜਿਆ ਗਿਆ ਸੀ ਇਹ?
ਚੋਰੀ ਦੇ ਕੇਸ ਵਿੱਚ ਹੀ।
ਕੀ ਚੋਰੀ ਕੀਤਾ ਸੀ?
ਕਿ ਆਹੀ ਟਰੱਕ ਟਰੁੱਕ ਦਾ ਹੀ ਮਾਲ ਹੀ ਸੀਗਾ, ਸਮਾਨ ਸੀਗਾ ਟਰੱਕ ਵਾਲਾ।
ਫਿਰ ਤੋਂ ਬੋਲਿਓ, ਤੁਸੀਂ ਇਸ ਵਕਤ ਮਤਲਬ ਕਿਹੜੀ ਜਗ੍ਹਾ ਤੇ ਹੈਗੇ ਹੋ, ਕਿਹੜੀ ਜੇਲ੍ਹ ਦੇ ਵਿੱਚ ਬੰਦ ਹੋ?
ਮੈਂ ਵੀਰੇ ਜੱਦਾ ਸਾਊਦੀ ਅਰਬ ਜੱਦਾ ਸਮੈਸੀ ਜੇਲ੍ਹ 'ਚ ਬੰਦ ਹਾਂ। ਸੈੱਲ ਨੰਬਰ ਮੇਰਾ 43 ਹੈ, ਉਸ ਬੰਦ ਆ ਮੈਂ। 10 ਸਾਲ ਤੋਂ ਮੈਂ ਜੇਲ੍ਹ 'ਚ ਰਹਿ ਰਿਹਾ ਵਾਂ। ਮੇਰੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਤੇ ਕੇਸ ਤੁਹਾਡੇ ਤੇ ਕੀ ਪਾਇਆ ਗਿਆ, ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ?
ਕੇਸ ਮੇਰੇ ਤੇ ਵੀਰੇ ਇਹੋ ਹੀ ਪੈਸਿਆਂ ਦਾ ਇਲਜ਼ਾਮ ਲਾਇਆ, ਪੈਸੇ ਮੰਗਦਾ ਵਾ ਸਾਊਦੀ।
ਨਹੀਂ, ਇਲਜ਼ਾਮ ਕੀ ਲਾਇਆ ਹੈਗਾ ਵਾ? ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਪੂਰਾ ਪਰਾ ਹੋਇਆ, ਕੀ ਹੋਇਆ ਕੀ ਆ?
ਸਮਾਨ ਜਿਹੜਾ ਸੀ ਉਹਦਾ ਯਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ ਉਹ ਚੋਰੀ ਦਾ ਸਮਾਨ ਸੀ, ਉਹ ਮੁੰਡੇ ਚਲੇ ਗਏ ਇੱਥੋਂ।
ਅੱਛਾ, ਚੋਰੀ ਦਾ ਸਮਾਨ ਸੀਗਾ, ਦੂਜੇ ਮੁੰਡਿਆਂ ਨੇ ਵੇਚਤਾ।
ਹਾਂਜੀ।
ਅੱਛਾ, ਤੇ ਨਾਂ ਤੁਹਾਡੇ ਤੇ ਲੱਗ ਗਿਆ?
ਚਲੇ ਗਏ ਇੱਥੋਂ ਨਾ, ਪੇਪਰ ਮੇਰੇ ਨਾਮ ਬਣੇ ਸੀ।
ਅੱਛਾ, ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ, ਉਹ ਪੇਪਰ ਤੁਹਾਡੇ ਨਾਂ ਤੇ ਸੀ?
ਹਾਂਜੀ, ਮੇਰੇ ਨਾਂ ਤੇ ਪੇਪਰ ਆਇਆ ਜੀ, ਮੇਰੇ ਨਾਂ ਤੇ ਸੀ।
ਤੇ ਅੱਛਾ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੁਣ ਉਹ ਮੁੰਡੇ ਉਹ?
ਉਹ ਇੱਥੇ ਪੰਜਾਬ ਦੇ ਨੇ ਮੁੰਡੇ, ਦੋਨੇ ਪੰਜਾਬ ਦੇ ਨੇ।
ਅੱਛਾ, ਉਹ ਦੋਵੇਂ ਵਾਪਸ ਆ ਚੁੱਕੇ ਨੇ?
ਹਾਂ, ਵਾਪਸ ਆ ਚੁੱਕੇ ਨੇ।
ਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਫੜਿਆ ਗਿਆ ਸੀਗਾ?
ਮੈਨੂੰ ਇੱਥੋਂ ਜੱਦੇ ਫੜਿਆ ਗਿਆ ਸੀ ਜੀ।
ਤੇ
ਫੜਿਆ ਗਿਆ ਸੀ, ਉਹਨਾਂ ਕਿਹਾ ਤੁਹਾਡਾ ਇਹ ਯਾਨੀ ਕਿ ਸਮਾਨ ਚੋਰੀ ਹੋਇਆ ਵਾ। ਉਸ ਤੋਂ ਬਾਅਦ ਮੈਂ ਬੜੀ ਅਪੀਲ ਕੀਤੀ ਹੈ ਕਿ ਮੈਂ ਹਰ ਦਿਨ ਦੋ ਗੱਡੀਆਂ ਲੋਡ ਕਰਦਾ ਹਾਂ, ਮੇਰੇ ਪੇਪਰ ਯਾਨੀ ਕਿ ਦੋ ਪੇਪਰ, ਮੇਰੀ ਕਿਸੇ ਨੇ ਨਹੀਂ ਸੁਣੀ।
ਨਾ ਐਮਬੈਸੀ ਨੇ, ਨਾ ਕਿਸੇ ਜੱਜ ਨੇ, ਕਿਸੇ ਨੇ ਨਹੀਂ ਸੁਣੀ ਬਸ ਮੇਰੀ। ਬਸ ਮੈਂ ਸਜ਼ਾ ਦੇ ਦਿੱਤੀ, ਉਸ ਤੋਂ ਬਾਅਦ ਮੇਰੇ ਤੋਂ ਪੈਸੇ ਪਾਤੇ ਨੇ। ਪੈਸੇ ਪਾਉਣ ਤੋਂ ਬਾਅਦ ਅੱਜ ਤੱਕ 7 ਸਾਲ ਹੋ ਗਿਆ ਮੈਨੂੰ ਯਾਨੀ ਕਿ ਇੱਥੇ ਜੇਲ੍ਹ 'ਚ ਬੈਠਾ ਮੈਂ।
ਤੁਹਾਨੂੰ ਸਜ਼ਾ ਟੋਟਲ ਕਿੰਨੀ ਸਜ਼ਾ ਹੋਈ ਤੁਹਾਨੂੰ?
3 ਸਾਲ ਵੀਰੇ ਸਜ਼ਾ ਹੋਈ ਮੈਨੂੰ।
ਅੱਛਾ, ਤੁਸੀਂ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੋ ਹੁਣ?
ਸਜ਼ਾ ਪੂਰੀ ਕਰਨ ਤੋਂ ਬਾਅਦ 7 ਸਾਲ ਉੱਪਰ ਹੋ ਗਏ ਆ ਮੈਨੂੰ ਜੀ।
ਅੱਛਾ, ਤੇ ਨਹੀਂ ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ, ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ, ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਨਹੀਂ, ਉਹ ਕਹਿੰਦੇ ਪੈਸੇ ਦੋ ਤੇ ਚੱਲ ਜਾਓ, ਪੈਸੇ ਨਹੀਂ ਹੈ ਤਾਂ ਬੈਠੇ ਰਹੋ।
ਅੱਛਾ, ਤੇ ਇੰਡੀਅਨ ਐਮਬੈਸੀ ਨਾਲ ਗੱਲ ਹੋਈ ਤੁਹਾਡੀ?
ਅੰਬੈਸੀ ਦਾ ਵਕੀਲ ਆ, ਉਹ ਨਹੀਂ ਫੋਨ ਚੱਕਦਾ, ਕਿਸੇ ਵੇਲੇ ਚੱਕਦਾ, ਕਿਸੇ ਵੇਲੇ ਨਹੀਂ ਚੱਕਦਾ। ਉਹ ਕਹਿੰਦਾ ਮੇਰੇ ਹੱਥ ਵੱਸ ਕੋਈ ਨਹੀਂ, ਮੈਂ ਨਹੀਂ ਕੁਝ ਕਰ ਸਕਦਾ।
ਅੱਛਾ।
ਹਾਂ, ਕੋਈ ਨਹੀਂ ਫੋਨ ਚੱਕਦਾ, ਨਾ ਕੋਈ ਗੱਲ ਕਰਦਾ, ਨਾ ਤੇ ਕੋਈ ਆ ਕੇ ਕੋਈ ਦੇਖਦਾ ਵੀ ਪਿੱਛੇ ਕੀ ਹੈ ਕੀ ਨਹੀਂ, ਨਾ ਕੋਈ ਨਹੀਂ ਕਰਦਾ। ਬਸ ਮੈਂ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ YouTube ਤੇ ਜਾਂ ਮੇਰੀ Facebook ਤੇ ਵੀਡੀਓ ਚਾਹੀਦੀ ਹੈ, ਮੇਰੀ ਆਵਾਜ਼ ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਜੀ ਬੈਠੇ ਨੇ ਸਾਰੇ ਮੇਰੀ ਮਦਦ ਕਰ ਸਕਣ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ ਮੇਰੇ।
ਅੱਛਾ, ਤੇ ਉੱਦਾਂ ਹੁਣ ਤੁਹਾਡੀ ਗੱਲ ਹੁੰਦੀ ਪਰਿਵਾਰ ਦੇ ਨਾਲ, ਗੱਲਬਾਤ ਹੁੰਦੀ ਹੈ? ਵੀਡੀਓ ਕਾਲ ਕਰਨ ਦਿੰਦੇ ਕਿ ਨਹੀਂ ਕਰਨ ਦਿੰਦੇ?
ਨਹੀਂ ਜੀ, ਵੀਡੀਓ ਕਾਲ ਕੋਈ ਨਹੀਂ ਹੁੰਦੀ ਇੱਥੋਂ। ਬਸ ਮਾੜਾ ਮੋਟਾ ਹੀ ਹੈ, ਕਿਸੇ ਕੋਲ ਪੈਸੇ ਮੰਗ ਕੇ, ਕਾਰਡ ਕੋਲ ਮੰਗ ਕੇ, ਮਾੜਾ ਮੋਟਾ ਕੋਈ 15-20 ਦਿਨ ਬਾਅਦ ਗੱਲ ਕਰ ਲਈ ਦੀ ਕਰ ਦੇਣਾ।
ਤੇ ਹੁਣ ਕੋਈ ਦੱਸਿਆ ਕੋਰਟ ਨੇ, ਕੋਈ ਦੱਸਿਆ ਵੀ ਤੁਹਾਨੂੰ ਕਦੋਂ ਛੱਡਣਗੇ, ਕਦੋਂ ਨਹੀਂ ਛੱਡਣਗੇ?
ਹਾਂਜੀ, ਨਾ ਤੇ ਕੋਈ ਪੈਸਾ ਜੇ ਕਿਸੇ। ਨਹੀਂ ਜੀ, ਕੁਝ ਨਹੀਂ ਦੱਸਿਆ ਉਹਨਾਂ, ਕੁਝ ਨਹੀਂ, ਕਿਸੇ ਬਾਰੇ ਕੋਈ ਗੱਲ ਨਹੀਂ ਦੱਸੀ।
ਠੀਕ ਹੈ ਭਾਈ।
ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਸੁਣ ਕੇ ਥੋੜ੍ਹੇ ਜਿਹੇ ਮੇਰੀ ਹੈਲਪ ਕਰਨ।